ਬਾਦਸ਼ਾਹ ਦੇ ਦਰਬਾਰ ਵਿੱਚ ਇੱਕ ਕੋਈ ਉਪਰਾ ਬੰਦਾ ਨੌਕਰੀ ਦੀ ਪਾਲ ਵਿੱਚ ਅਪੜਿਆ ਉਸ ਤੋਂ ਉਹਦੀ ਯੋਗਤਾ ਪੁੱਛੀ ਗਈ ਉਸ ਆਖਿਆ ਸਿਆਸੀ ਹ ਅਰਬੀ ਚ ਸਿਆਸੀ ਉਸ ਨੂੰ ਅਖਦੇ ਜੋ ਆਪਣੀ ਅਕਲ ਤੇ ਗਿਆਨ ਸਦਕਾ ਕਿਸੇ ਮਸਲੇ ਨੂੰ ਹੱਲ ਕਰਨ ਦੀ ਯੋਗਤਾ ਰੱਖਦਾ ਹੋਵੇ ਬਾਦਸ਼ਾਹ ਦੇ ਕੋਲ ਸਿਆਸਤ ਦਾ ਨਾਦੀ ਕੋਈ ਕਮੀ ਨਹੀਂ ਸੀ ਤਾਂ ਉਸ ਨੂੰ ਘੋੜਿਆਂ ਦੇ ਤਬੀਲੇ ਦਾ ਮੁਖੀ ਬਣਾ ਕਤਿਆ ਥੋੜੇ ਦਿਨਾਂ ਮਗਰੋਂ ਬਾਦਸ਼ਾਹ ਉਸ ਨੂੰ ਆਪਣੇ ਸਾਰ ਤੋਂ ਮਹਿੰਗੇ ਤੇ ਪਿਆਰੇ ਘੋੜੇ ਬਾਰੇ ਪੁੱਛਿਆ ਉਸ ਆਖਿਆ ਇਹ ਘੋੜਾ ਨਸਲੀ ਨਹੀਂ ਇਹ ਬਾਦਸ਼ਾਹ ਬੜਾ ਹੈਰਾਨ ਹੋਇਆ ਉਸ ਘੋੜਿਆਂ ਦੇ ਰਾਖੇ ਨੂੰ ਸੱਦ ਕੇ ਆਪਣੇ ਘੋੜੇ ਬਾਰੇ ਪੁੱਛਿਆ ਉਸ ਦੱਸਿਆ ਬਾਦਸ਼ਾਹ ਘੋੜਾ ਤਾਂ ਨਸਲੀ ਜੋ ਪਰ ਜਦ ਇਹ ਜਮਿਆਸੀ ਤਦ ਇਹਦੀ ਮਾਂ ਮਰ ਗਈ ਸੀ ਤੇ ਇਹ ਇੱਕ ਗਾਂ ਦਾ ਦੁੱਧ ਚੁੰਗ ਕੇ ਉਸ ਨਾਲ ਪਲਿਆ ਹੈ ਬਾਦਸ਼ਾਹ ਉਸ ਨੂੰ ਸੱਦਿਆ ਤੇ ਪੁੱਛਿਆ ਤੈਨੂੰ ਕਿਸ ਤਰ੍ਹਾਂ ਪਤਾ ਲੱਗਾ ਪਈ ਇਹ ਘੋੜਾ ਨਸਲੀ ਨਹੀਂ ਇਹ ਉਸ ਆਖਿਆ ਜਿਦੋਂ ਇੱਕ ਊੜਾ ਕਾ ਖਾਂਦਾ ਹੈ ਤਦੋਂ ਇਹ ਗਾਇਆਂ ਵਾਂਨੂਨ ਮੂੰਹ ਹੀਠਾ ਕਰਕੇ ਖਾਂਦਾ ਜਦ ਕਿ ਨਸਲੀ ਕੋੜਾ ਬੁਰਕ ਪਰ ਕੇ ਮੂੰਹ ਉਤਾ ਚੁੱਕ ਕੇ ਕਾ ਖਾਂਦਾ ਬਾਦਸ਼ਾ ਉਸ ਦੀ ਸੋਚ ਤੋਂ ਇਨਾ ਖੁਸ਼ ਹੋਇਆ ਕਿ ਉਹਦੇ ਕਰੇ ਦਾਣੇ ਕਿਉ ਪੁੱਜੇ ਹੋਏ ਦੁੰਬੇ ਤੇ ਪੰਖਿਆਂ ਦਾ ਉੱਚ ਦਰਜੇ ਦਾ ਮਾਸ ਇਨਾਮ ਵਜੋਂ ਕੱਲਿਆ ਤੇ ਉਸ ਨੂੰ ਮਲਿਕਾ ਦੇ ਰਣਵਾਸ ਤੇ ਤੈਨਾਤ ਕਰ ਦਿੱਤਾ ਫਿਰ ਕੁਝ ਦਿਨਾਂ ਮਗਰੋਂ ਬਾਦਸ਼ਾ ਉਸ ਤੋਂ ਆਪਣੀ ਬੇਗਮ ਬਾਰੇ ਪੁੱਛਿਆ ਉਸ ਆਖਿਆ ਰੈਨ ਸਹਿਨਤਾ ਮਲਿਕਾ ਵਰਗਾਏ ਪਰ ਇਹ ਕੋਈ ਸ਼ਹਿਜ਼ਾਦੀ ਨਹੀਂ ਇਹ ਬਾਦਸ਼ਾਹ ਬੜਾ ਆਵਾਜ਼ਾਰ ਹੋਇਆ ਤੇ ਉਹਨੂੰ ਖਲੋਣ ਨੂੰ ertid vihal na deve ਉਸ ਉਸੇ ਵੇਲੇ ਆਪਣੇ ਸੱਸ ਨੂੰ ਸੱਦਿਆ ਤੇ ਸਾਰਾ ਮਾਮਲਾ ਉਸਨੂੰ ਦੱਸਿਆ ਸੱਸ ਅਨਦੀ ਸਚਾਈ ਇਹ ਵੇ ਕਿ ਤੁਹਾਡੇ ਮਾਪਿਆਂ ਮੇਰੇ ਖਸਮ ਨਾਲ ਹਾਡੀ ਕੁੜੀ ਦਾ ਜੰਮਦਿਆਂ ਹੀ ਰਿਸ਼ਤਾ ਮੰਗ ਲਿਆ ਸੋ ਪਰ ਹਾਡੀ ਕੁੜੀ 6 ਮਹੀਨਿਆਂ ਦੀ ਉਮਰੇ ਹੀ ਚਲ ਵਸੀ ਇਸ ਤਰ੍ਹਾਂ ਫਿਰ ਅਸਾਂ ਤੁਹਾਡੀ ਬਾਦਸ਼ਾਹਤ ਨਾਲ ਨਾਤਾ ਗੰਡਣ ਲਈ ਕਿਸੇ ਹੋਰ ਦੀ ਕੁੜੀ ਨੂੰ ਆਪਣੀ ਕੁੜੀ ਬਣਾ ਲਿਆ ਤਦ ਬਾਦਸ਼ਾਹ ਉਸਨੂੰ ਪੁੱਛਿਆ ਤੈਨੂੰ ਕਿਸਰਾ ਪਤਾ ਲੱਗਾ ਭਲਾ ਉਸ ਆਖਿਆ ਬਾਦਸ਼ਾਹ ਤੁਹਾਡੀ ਬੇਗਮ ਦਾ ਨੌਕਰਾਂ ਨਾਲ ਵਤੀਰਾ ਅਨਪੜਾ ਤੋਂ ਵੀ ਪੇੜਾਏ ਇੱਕ ਖਾਨਦਾਨੀ ਬੰਦੇ ਦਾ ਦੂਜਿਆਂ ਨਾਲ ਵਿਹਾਰ ਕਰਨ ਦਾ ਇੱਕ ਸਲੀਕਾ ਹੁੰਦਾ ਏ ਜੋ ਉਹਨਾਂ ਵਿੱਚ ਪੋਰਾ ਵੀ ਨਹੀਂ ਏ ਬਾਦਸ਼ਾਹ ਫਿਰ ਬੜਾ ਖੁਸ਼ ਹੋਇਆ ਤੇ ਉਸਨੂੰ ਵਾਵਾ ਸਾਰਾ ਅਨਾਜ ਤੇ ਭੇਡਾਂ ਬੱਕਰੀਆਂ ਇਨਾਮ ਵਜੋਂ ਦਿੱਤੀਆਂ ਤੇ ਉਸਨੂੰ ਆਪਣਾ ਦਰਬਾਰੀ ਬਣਾ ਲਿਆ ਕੁਝ ਦਿਨ ਲੰਘ ਗਏ ਬਾਦਸ਼ਾਹ ਵੱਲੋਂ ਉਸ ਨੂੰ ਸੱਦਿਆ ਗਿਆ ਤੇ ਉਸ ਨੂੰ ਆਖਿਆ ਗਿਆ ਕਿ ਕੁਝ ਮੇਰੇ ਬਾਰੇ ਦੱਸ ਉਸ ਆਖਿਆ ਜਾਨ ਬਖਸ਼ ਰੱਖਿਆ ਜੇ ਬਾਦਸ਼ਾਹ ਵਾਦਾ ਕੀਤਾ ਕਿ ਕੱਖ ਨਹੀਂ ਆਹਦਾ ਉਸ ਆਖਿਆ ਨਾ ਤਾਂ ਤੁਸੀਂ ਸ਼ਹਿਜ਼ਾਦੇ ਜੋ ਤੇ ਨਾ ਹੀ ਤੁਹਾਡਾ ਵਿਹਾਰ ਬਾਦਸ਼ਾਹਾਂ ਵਰਗਾ ਹੈ ਬਾਦਸ਼ਾਹ ਬਬੋੜਿੱਕਾ ਹੋਇਆ ਗੁੱਸੇ 'ਚ ਆ ਗਿਆ ਪਰ ਜਾਨ ਬਖਸ਼ਣ ਦਾ ਵਾਦਾ ਕੀਤਾ ਹੋਣ ਕਰਕੇ ਚੁੱਪ ਚਾਪ ਆਪਣੀ ਮਾਂ ਦੇ ਮਹਿਲ ਜਾ ਅੱਪੜਿਆ ਉਸ ਦੀ ਮਾਂ ਆਖਿਆ पुत्रा ये सच वे कि तू एक आछड़ी का कोई ती पुत नहीं दस तेन पताशाह कोई इनाम देते ने तो हीरे मोती जवार देंगे पर तुसा तेडा बकरियां तान पीण दया शान दया सो इस पता लगता कि तुसा कोई शहजादे नहीं किसी आछड़ी देडे जो किसी मनुख को लान कि भी तन दौलत सुख आराम रुतबा ज्ञान, ताकत होवे यही ने बंदे दी असलियत उसते लहू उसते विहार तो पता लगती है